ਵੱਡੀ ਮੰਮੀ ਦੱਸਦੀ ਹੁੰਦੀ ਐ, ਜਦੋਂ ਮੈਂ ਵਿਆਹੀ ਆਈ ਤਾਂ ਤੇਰੇ ਬਾਪੂ ਤੇ ਚਾਚੇ ਹੋਣਾਂ ਦੇ ਮੂੰਹਾਂ 'ਤੇ ਹਜੇ ਦਾੜ੍ਹੀਆਂ ਵੀ ਨਹੀਂ ਆਈਆਂ ਸੀ ਤੇ ਛੋਟਾ ਚਾਚਾ ਤੇ ਭੂਆ ਤਾਂ ਹਜੇ ਕੱਚੀ ਪਹਿਲੀ 'ਚ ਪੜ੍ਹਦੇ ਸੀ। ਮੁਹੱਲੇ 'ਚ ਆਸ-ਪਾਸ ਘਰਾਂ 'ਚ ਕੁੜੀਆਂ ਮੁੰਡੇ ਹਜੇ ਕੁਆਰੇ ਈ ਸੀ ਤੇ ਲੋਕਾਂ ਦੇ ਨਿਆਣੇ ਕੋਠਿਆਂ 'ਤੇ ਚੜ੍ਹ ਮੈਨੂੰ ਵੇਖਿਆ ਕਰਦੇ ਸੀ ਤੇ ਲੋਕਾਂ ਦੇ ਨਿਆਣੇ ਜਿੱਦ ਕਰਿਆ ਕਰਦੇ ਸੀ ਕਿ ਨਵੀਂ ਵਹੁਟੀ ਵੇਖਣ ਜਾਣਾ। ਪਹਿਲਾਂ-ਪਹਿਲਾਂ ਤਾਂ ਮੈਨੂੰ ਬੜਾ ਹੀ ਅਜੀਬ ਲੱਗਿਆ ਕਰਦਾ ਸੀ, ਪਰ ਹੌਲੀ-ਹੌਲੀ ਮਿਲਦੇ ਸਤਿਕਾਰ ਕਰਕੇ ਮੈਂ ਵੀ ਮੁਹੱਲੇ ਵਾਲਿਆਂ 'ਚ ਮਿਕਸ ਹੋ ਗਈ। ਤੇ ਸਾਰਾ ਮੁਹੱਲਾ ਮੈਨੂੰ ਆਪਣੇ ਘਰ ਵਾਂਗ ਲੱਗਣ ਲੱਗ ਗਿਆ ਸੀ। ਵਿਆਹ ਤੋਂ 2 ਕੁ ਮਹੀਨੇ ਮਗਰੋਂ ਹੀ ਤੇਰੀ ਦਾਦੀ ਨੂੰ ਅਧਰੰਗ ਹੋ ਗਿਆ ਤੇ ਉਹ ਹਮੇਸ਼ਾ ਲਈ ਮੰਜੇ 'ਤੇ ਪੈ ਗਏ। ਮੁੜ ਕੇ ਸਾਰੇ ਟੱਬਰ ਦੀ ਜ਼ਿੰਮੇਵਾਰੀ ਮੇਰੇ 'ਤੇ ਪੈ ਗਈ। ਮਾਂ ਵਾਲੀਆਂ ਜਿੰਨੀਆਂ ਵੀ ਜ਼ਿੰਮੇਵਾਰੀਆਂ ਸੀ, ਉਹ ਸਭ ਮੇਰੇ ਉੱਪਰ ਆ ਗਈਆਂ। ਤੇਰੇ ਬਾਪੂ ਨੂੰ 10ਵੀਂ ਤੱਕ ਪੜ੍ਹਾਇਆ ਤੇ ਕੰਮ ਸਿੱਖਣ ਲਾਇਆ। ਤੇਰੀ ਵੱਡੀ ਭੂਆ ਨੂੰ 8 ਪਾਸ ਕਰਾ ਕੇ ਘਰ ਦਾ ਸਾਰਾ ਕੰਮ ਸੰਭਾਲਣਾ ਸਿਖਾਇਆ ਤੇ ਚੰਗਾ ਸਾਕ ਲੱਭ ਕੇ ਮਾਂ ਵਾਲੇ ਸਾਰੇ ਸ਼ਗਨ ਆਪਣੇ ਹੱਥੀਂ ਨਿਭਾਏ ਤੇ ਵਿਆਹ ਕੇ ਤੋਰਿਆ। ਤੇਰੇ ਪਿਓ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਤਾਂ ਸਾਰੀ ਦੀ ਸਾਰੀ ਕਮਾਈ ਲਿਆ ਕੇ ਮੇਰੇ ਹੱਥ 'ਤੇ ਰੱਖਿਆ ਕਰਦਾ ਸੀ ਤੇ ਘਰ ਦਾ ਸਾਰਾ ਖਰਚਾ ਮੈਂ ਹੀ ਚਲਾਇਆ ਕਰਦੀ ਸੀ ਤੇ ਨਾ ਹੀ ਕਿਸੇ ਨੇ ਮੇਰੇ ਕੋਲੋਂ ਹਿਸਾਬ ਮੰਗਿਆ ਸੀ। ਮੈਂ ਆਪਣੀ ਸੱਸ ਦੇ ਨਿਆਣਿਆਂ ਦੀ ਜ਼ਿੰਮੇਵਾਰੀ ਨਿਭਾਈ ਤੇ ਮੈਨੂੰ ਤਾਂ ਪਤਾ ਹੀ ਨਹੀਂ ਚੱਲਿਆ ਕਦੋਂ ਮੇਰੇ ਨਿਆਣੇ ਤੇਰੀ ਭੂਆ ਤੇ ਚਾਚੇ ਦੇ ਹੱਥਾਂ 'ਚ ਪਲ ਕੇ ਤਕੜੇ ਹੋ ਗਏ। ਤੇਰੇ ਬਾਪੂ ਦੀ, ਤਾਏ ਦੀ ਤੇ ਜ਼ਮੀਨ 'ਚੋਂ ਆਉਂਦੇ ਪੈਸੇ ਨੂੰ ਜੋੜ-ਜੋੜ ਕੇ ਮੈਂ ਤੇਰੇ ਬਾਪੂ ਲਈ ਤੇ ਚਾਚੇ ਲਈ ਅਲੱਗ-ਅਲੱਗ ਮਕਾਨ ਬਣਾਏ। ਜਦੋਂ ਤੇਰੇ ਬਾਪ ਦਾ ਰਿਸ਼ਤਾ ਕਰਨ ਲੱਗੇ ਤਾਂ ਆਖਣ ਲੱਗਾ, ਮੈਂ ਭਾਬੀ ਦੀ ਪਸੰਦ ਦਾ ਰਿਸ਼ਤਾ ਕਰਾਉਣਾ। ਮੇਰੇ ਤਾਂ ਕੋਈ ਭੈਣ ਹੈ ਹੀ ਨਹੀਂ ਸੀ, ਤਾਂ ਤੇਰੇ ਬਾਪੂ ਦੀ ਜਿੱਦ ਕਰਕੇ ਆਪਣੇ ਸ਼ਰੀਕੇ 'ਚ ਹੀ ਤੇਰੇ ਪਿਓ ਦਾ ਵੀ ਰਿਸ਼ਤਾ ਕਰਾ ਦਿੱਤਾ। ਤੇਰੀ ਦਾਦੀ ਕੋਲੋਂ ਤਾਂ ਚੱਲ ਫਿਰ ਵੀ ਨਹੀਂ ਹੁੰਦਾ ਸੀ। ਤੇਰੇ ਪਿਓ ਸਿਰੋਂ ਪਾਣੀ ਵਾਰਨ ਵਾਲੀ ਰਸਮ ਵੀ ਮੈਂ ਆਪਣੇ ਹੱਥੀਂ ਪੂਰੀ ਕੀਤੀ ਸੀ। ਪਰ ਤੇਰੇ ਪਿਓ ਨੇ ਕਦੇ ਵੀ ਮੇਰੇ ਨਾਲ ਸਾਲੀ ਜਾਂ ਭਾਬੀ ਵਾਲਾ ਰਿਸ਼ਤਾ ਨਹੀਂ ਰੱਖਿਆ। ਉਹ ਤਾਂ ਹਮੇਸ਼ਾ ਮੈਨੂੰ ਤੇਰੀ ਦਾਦੀ ਦੀ ਜਗ੍ਹਾ ਰੱਖਦਾ ਆਇਆ ਤੇ ਮੇਰੇ ਹਰ ਕਹਿਣੇ ਨੂੰ ਸਿਰ ਮੱਥੇ ਮੰਨਦਾ। ਜਦੋਂ ਤੇਰੀ ਛੋਟੀ ਭੂਆ ਦਾ ਵਿਆਹ ਕਰਨ ਦੀ ਵਾਰੀ ਆਈ ਤਾਂ ਕਹਿੰਦੀ, ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣਾ। ਘਰ ਦੇ ਸਾਰੇ ਮੈਂਬਰ ਖ਼ਿਲਾਫ਼ ਹੋ ਗਏ ਤੇ ਮੈਨੂੰ ਆਖਣ ਲੱਗ ਗਏ ਕਿ ਸਾਰਾ ਤੇਰਾ ਕਸੂਰ ਆ, ਤੇਰੀ ਸਿਰ ਚੜ੍ਹਾਈ ਕਰਕੇ ਹੀ ਇਹ ਆਖੇ ਤੋਂ ਬਾਹਰ ਹੋਈ ਐ ਤੇ ਹੁਣ ਤੂੰ ਹੀ ਨਜਿੱਠੇਂਗੀ। ਮੈਂ ਉਹਨੂੰ ਸਮਝਾਇਆ ਕਿ ਪੁੱਤ, ਮੈਂ ਤੇਰੀ ਪਸੰਦ ਨਾਲ ਰਜ਼ਾਮੰਦ ਆਂ, ਪਰ ਤੇਰੇ ਪਿਓ ਭਰਾਵਾਂ ਨੇ ਤੈਨੂੰ ਕਦੇ ਵੀ ਉੱਥੇ ਨਹੀਂ ਤੋਰਨਾ। ਅਗਰ ਮੈਂ ਧੱਕੇ ਨਾਲ ਤੇਰਾ ਵਿਆਹ ਕਰ ਵੀ ਦਿੱਤਾ ਤਾਂ ਵੀ ਸਾਰੀ ਜ਼ਿੰਦਗੀ ਲਈ ਆਪਾਂ ਨਨਾਣ ਭਰਜਾਈ ਤੇਰੇ ਪਿਓ ਭਰਾਵਾਂ ਦੀ ਨਜ਼ਰ 'ਚ ਨੀਵੀਆਂ ਰਹਾਂਗੀਆਂ ਕਿ ਦੋਨਾਂ ਦੀ ਇੱਕ ਸਲਾਹ ਸੀ। ਤੇਰੀ ਭੂਆ ਨੇ ਅੱਗਿਓਂ ਚੂੰ ਨਾ ਕੀਤੀ ਤੇ ਜਿੱਥੇ ਸਾਕ ਲੱਭਿਆ, ਉੱਥੇ ਹੀ ਵਿਆਹ ਕਰਵਾ ਲਿਆ। ਦਾਦੀ ਤਾਂ ਮੰਜੇ 'ਤੇ ਪਈ ਸੀ ਤੇ ਦਾਦੇ ਤੇਰੇ ਨੇ ਸਾਰਾ ਕੁਝ ਮੇਰੇ ਸਿਰ ਸੁੱਟਿਆ ਹੋਇਆ ਸੀ। ਕਦੇ ਤੇਰੀ ਭੂਆ ਜਾਂ ਤੇਰੇ ਬਾਪੂ ਦੇ ਸਹੁਰਿਆਂ 'ਚੋਂ ਕੋਈ ਊਚ-ਨੀਚ ਹੋ ਜਾਂਦੀ ਸੀ ਤਾਂ ਉੱਥੇ ਮੈਂ ਇਹਨਾਂ ਦੀ ਮਾਂ ਬਣ ਕੇ ਜਾਇਆ ਕਰਦੀ ਸੀ ਤੇ ਉਹ ਵੀ ਸਾਰੀ ਗੱਲਬਾਤ ਮੇਰੇ ਨਾਲ ਹੀ ਕਰਿਆ ਕਰਦੇ ਸੀ। ਤੇਰੀ ਦਾਦੀ ਨੂੰ ਮੁੱਕੀ ਨੂੰ ਵੇਖ ਲਾ ਕਿੰਨੇ ਸਾਲ ਹੋ ਗਏ ਆ, ਹਜੇ ਤੱਕ ਤੇਰੇ ਚਾਚੇ ਭੂਆ ਦੇ ਸਹੁਰਿਆਂ ਤੋਂ ਮੈਨੂੰ ਭਾਬੀ ਤੇ ਸੱਸ ਦੋ ਮਨੌਤਾਂ ਹੀ ਆਉਂਦੀਆਂ। ਅੱਜ ਸਾਰੇ ਆਪਣੇ-ਆਪਣੇ ਮੁਕਾਮ 'ਤੇ ਪਹੁੰਚ ਕੇ ਬੱਚਿਆਂ ਵਾਲੇ ਹੋ ਗਏ ਆ, ਪਰ ਮੇਰੀ ਇੱਜ਼ਤ ਅੱਜ ਵੀ ਓਨੀ ਹੀ ਕਰਦੇ ਆ। ਅੱਜ ਵੀ ਉਹਨਾਂ ਨੂੰ ਕਿਸੇ ਗੱਲ ਲਈ ਅੱਖ ਕੱਢ ਕੇ ਡਰਾ ਦੇਵਾਂ ਤਾਂ ਮੇਰੇ ਮੂਹਰੇ ਬੋਲਣ ਦੀ ਕਿਸੇ ਦੀ ਹਿੰਮਤ ਨਹੀਂ ਪੈਂਦੀ। ਉਹਨਾਂ ਵੇਲਿਆਂ ਦੀ ਗੱਲ ਜਦੋਂ ਭਾਬੀ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਸੀ ਤੇ ਭਾਬੀਆਂ ਮਾਂ ਦਾ ਰਿਸ਼ਤਾ ਨਿਭਾਇਆ ਕਰਦੀਆਂ ਸੀ, ਪਰ ਅਫ਼ਸੋਸ ਅੱਜ-ਕੱਲ੍ਹ ਨਾ ਤਾਂ ਉਹ ਭਰਜਾਈਆਂ ਰਹੀਆਂ ਤੇ ਨਾ ਹੀ ਉਹ ਇੱਜ਼ਤਾਂ। ਹੁਣ ਤਾਂ ਕਦੇ ਦਿਓਰ ਭਰਜਾਈ ਹੱਸ ਕੇ ਗੱਲ ਵੀ ਕਰ ਲੈਣ ਤਾਂ ਵੀ ਲੋਕ ਰਿਸ਼ਤਾ ਬਦਲਣ ਲੱਗਿਆਂ ਵਕਤ ਨਹੀਂ ਲਗਾਉਂਦੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।